ਹਾਂਜੀ, ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਸਾਡੇ ਫਰੀਦਕੋਟ ਤੋਂ ਬੋਹੜ ਸਿੰਘ ਘਾਰੂ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਬੋਹੜ ਸਿੰਘ ਘਾਰੂ ਜੀ।
ਮੋਟਰਸਾਈਕਲ ਲੈਣਾ ਹੋਵੇ, ਜੇ ਉਹਦੀ ਨਗਦ ਕੀਮਤ ਹੈ ਤਾਂ ਮੈਨੂੰ ਲੱਗਦਾ ਅੱਸੀ ਪਚਾਸੀ ਹਜ਼ਾਰ ਰੁਪਏ ਦੀ ਹੋਊਗੀ, ਇੰਨੀ ਕੀ ਲਗਭਗ ਹੋਣੀ ਹੈ। ਤੇ ਜਿਹੜੇ ਤੁਸੀਂ ਪ੍ਰਾਈਵੇਟ ਏਜੰਸੀਆਂ ਤੋਂ ਲੈਂਦੇ ਆ ਮੋਟਰਸਾਈਕਲ, ਸਰਦਾਰ ਕਿਰਨਜੀਤ ਸਿੰਘ ਗੈਰੀ ਜਿੰਦਾਬਾਦ, ਨੈਸ਼ਨਲ ਦਲਿਤ ਮਹਾਪੰਚਾਇਤ ਜਿੰਦਾਬਾਦ, ਨੈਸ਼ਨਲ ਦਲਿਤ ਮਹਾਪੰਚਾਇਤ ਜਿੰਦਾਬਾਦ। ਗੈਰੀ ਸਾਹਿਬ ਸੰਘਰਸ਼ ਕਰੋ, ਗੈਰੀ ਸਾਹਿਬ ਸੰਘਰਸ਼ ਕਰੋ, ਗੈਰੀ ਸਾਹਿਬ ਤੁਹਾਡੀ ਨੇਕ ਕਮਾਈ, ਗੈਰੀ ਸਾਹਿਬ ਤੁਹਾਡੀ ਨੇਕ ਕਮਾਈ। ਪੰਜਾਬ ਦੇ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਗੈਰੀ ਜਿੰਦਾਬਾਦ, ਗੈਰੀ ਸਾਹਿਬ ਸੰਘਰਸ਼ ਕਰੋ, ਗੈਰੀ ਸਾਹਿਬ ਤੁਹਾਡੀ ਨੇਕ ਕਮਾਈ।
ਲਾਈਏ ਬੰਦੇ ਪਿੱਛੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ ਇਸ ਦੇ ਬਾਰੇ?
ਫਰਕ ਤਾਂ ਉਸ ਵੀ ਮੈਨੂੰ ਲੱਗਦਾ ਆਪਾਂ ਜਿਹੜਾ ਹੈਗਾ ਵਿਸ਼ਾ ਜਮਾ ਜੀ ਉਹੀ ਹੋਣਾ ਹੈ ਮੁੱਦਿਆਂ ਦਾ ਹੀ।
ਮੈਂ ਕਿਰਨਜੀਤ ਸਿੰਘ ਗੈਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ।
ਇਸ ਕਰਕੇ ਅੱਜ ਤੀਹ ਤਰੀਕ ਨੂੰ ਰੱਖਿਆ ਸੀਗਾ,
ਅੱਜ ਨੈਸ਼ਨਲ ਦਲਿਤ ਮਹਾਪੰਚਾਇਤ ਇੱਕ ਸੋਸ਼ਲ ਆਰਗੇਨਾਈਜੇਸ਼ਨ ਹੈ ਸਾਡੀ, ਉਹਦੇ ਵੱਲੋਂ ਪੰਜਾਬ ਸਰਕਾਰ ਦੀਆਂ ਦਲਿਤ ਤੇ ਗਰੀਬ ਵਿਰੋਧੀ ਨੀਤੀਆਂ ਦੇ ਖਿਲਾਫ ਇੱਕ ਸੰਕੇਤਕ ਸਾਡਾ ਰੋਸ ਪ੍ਰਦਰਸ਼ਨ ਹੈ।
ਪਰ ਇੰਨੀ ਠੰਡ ਦੇ ਵਿੱਚ ਜਿਹੜਾ ਤੁਹਾਡਾ ਇੱਥੇ ਆਉਣਾ ਹੋਇਆ, ਜਾਂ ਤਾਂ ਕਿਤੇ ਨਾ ਕਿਤੇ ਸਾਡੇ ਹੋ ਰਹੀ ਧੱਕੇਸ਼ਾਹੀ, ਪਰ ਤੁਸੀਂ ਉਹ ਲੋਕ ਆਏ ਆ ਜਿਨ੍ਹਾਂ ਲੋਕਾਂ ਨੂੰ
ਜਿਵੇਂ ਮਨਰੇਗਾ ਦਾ ਕੰਮ ਹੈ ਜਿਹੜਾ, ਉਹ ਬਿਲਕੁਲ ਇੱਕ ਤਰ੍ਹਾਂ ਨਾਲ ਇਸ ਸਰਕਾਰ ਨੇ ਉਹਦਾ ਠੱਪ ਕਰ ਦਿੱਤਾ ਹੈ। ਤੇ ਉਹ 'ਚ ਇੱਕ ਐਕਟ ਦੇ ਵਿੱਚ ਹੈਗਾ ਕਿ ਪੈਂਤੀ ਪਰਸੈਂਟ ਜਿਹੜੇ ਪੈਸੇ ਆ ਤੁਸੀਂ ਉਹਨਾਂ ਨੂੰ ਭੱਤੇ ਵਜੋਂ ਦੇਣੇ ਆ, ਜਾਣੀ ਕਿ ਦਸ ਹਜ਼ਾਰ ਰੁਪਏ ਭੱਤੇ ਵਜੋਂ ਦੇਣਾ, ਉਹ ਲਾਜ਼ਮੀ ਕੀਤਾ ਜਾਣਾ ਚਾਹੀਦਾ।
ਚਾਨਣ ਹੈ, ਤੁਹਾਡੇ ਨਾਲ ਜਿਵੇਂ ਧੱਕਾਸ਼ਾਹੀਆਂ ਹੋਈਆਂ ਤੇ ਤੁਸੀਂ ਉਹਨਾਂ ਧੱਕੇਸ਼ਾਹੀਆਂ ਤੇ ਵੇਰ ਹੈ।
ਇੱਕ ਬੈਂਕਾਂ ਦੇ ਵਿੱਚ ਜਿਹੜੀ ਭੇਦਭਾਵ ਹੁੰਦਾ ਹੈ ਦਲਿਤਾਂ ਦੇ ਨਾਲ, ਗਰੀਬਾਂ ਦੇ ਨਾਲ, ਕੋਈ ਕਰ ਲੋਨ ਨਹੀਂ ਦਿੰਦੇ, ਜਾਂ ਪੁਲਿਸ ਪ੍ਰਸ਼ਾਸਨ ਦੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਦੇ ਵਿੱਚ ਦਲਿਤ ਭਾਈਚਾਰੇ ਦੇ ਨਾਲ, ਗਰੀਬ ਭਾਈਚਾਰੇ ਦੇ ਨਾਲ ਜਿਹੜਾ ਭੇਦਭਾਵ, ਜਿਹੜਾ ਵਿਤਕਰਾ ਹੁੰਦਾ ਹੈ, ਉਹ ਬੰਦ ਕਰਾਉਣ ਵਾਸਤੇ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਅੱਜ ਦਾ ਇੱਕ ਪ੍ਰੋਟੈਸਟ ਹੈ, ਇਹ ਸੰਕੇਤਕ ਪ੍ਰੋਟੈਸਟ ਰੱਖਿਆ।
ਤੇ ਕਈ ਤਾਂ ਸਾਡੇ ਸਮਾਜ ਦੇ ਜਿਹੜੇ ਬੰਦੇ ਆ ਜਿਨ੍ਹਾਂ ਨੂੰ ਨਹੀਂ ਲੋੜ ਤਾਂ ਨਿਕਲਦੇ ਨਹੀਂ, ਭਾਵੇਂ ਉਹਨਾਂ ਨਾਲ ਧੱਕੇਸ਼ਾਹੀਆਂ ਹੋਈ ਜਾਣ, ਭਾਵੇਂ ਉਹਨਾਂ ਦੇ ਪੈਸੇ ਡੁੱਬੀ ਜਾਣ, ਭਾਵੇਂ ਉਹਨੂੰ ਬੈਂਕ ਵਾਲੇ ਕੁੱਟੀ ਜਾਣ, ਭਾਵੇਂ ਉਹਨਾਂ ਦੇ ਸਾਧਨ ਫੜ ਕੇ ਲਈ ਜਾਣ। ਪਰ ਮੇਰੇ ਵੀਰੋ, ਕਾਰਨ ਇਹੀ ਹੈ ਕਿ ਸਾਡੇ ਸਮਾਜ ਦੇ ਲੋਕ ਬਹੁਤ ਘੱਟ ਨਿਕਲਦੇ ਆਪਣੀ ਆਪਣੀ ਲੜਾਈ ਲੜਨ ਵਾਸਤੇ।
ਤਾਂ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਚਾਲੀ ਫੀਸਦੀ ਆਬਾਦੀ ਹੈ ਦਲਿਤ ਭਾਈਚਾਰੇ ਦੀ ਪੰਜਾਬ ਦੇ ਵਿੱਚ, ਔਰ ਜੇ ਉਹਨਾਂ ਨੂੰ ਅੱਖੋਂ ਪਰੋਖੇ ਕਰੋਗੇ ਤਾਂ ਕਿਸੇ ਵੀ ਕੀਮਤ ਤੇ ਮੈਂ ਸਮਝਦਾ ਅਸੀਂ ਇਹ ਮੰਨਾਂਗੇ ਕਿ ਜਿਹੜੀ ਸਰਕਾਰ ਹੈਗੀ ਹੈ, ਜਿਹੜਾ ਇਹ ਅਧਿਕਾਰੀ ਹੈਗੇ ਆ, ਇਹ ਸੰਵਿਧਾਨ ਵਿਰੋਧੀ ਕੰਮ ਕਰ ਰਹੇ ਹੈ।
ਤੁਸੀਂ ਦੇਖਦੇ ਹੋ ਪਿਛਲੇ, ਮੈਂ ਉਦੋਂ ਵੀ ਕਹਿ ਰਿਹਾ ਸੀਗਾ, ਸਾਨੂੰ ਪੰਜਾਬ ਸਰਕਾਰ ਕਰਜ਼ਾ ਅੱਜ ਤੋਂ ਦਸ ਸਾਲ ਮੈਨੂੰ ਲੱਗਦਾ ਪਿੱਛੇ ਦਿੰਦੀ ਸੀਗੀ। ਗਰੀਬ ਲੋਕਾਂ ਨੂੰ ਬੱਕਰੀਆਂ ਵਾਸਤੇ ਪੈਸੇ ਦੇਤੇ, ਕੋਠਿਆਂ ਵਾਸਤੇ ਪੈਸੇ ਦੇਤੇ, ਰੇਹੜਿਆਂ ਵਾਸਤੇ ਪੈਸੇ ਦੇਤੇ।
ਤੋ ਸੰਵਿਧਾਨ ਵਿਰੋਧੀ ਕੰਮ ਕਰਨ ਵਾਲੇ ਲੋਕ ਕਦੇ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਨਹੀਂ ਰੱਖ ਸਕਦੇ ਤੇ ਉਹ ਕਦੇ ਵੀ ਗਰੀਬ ਲੋਕਾਂ ਦੇ ਹੱਕਾਂ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕਦੇ।
ਉਹਨਾਂ ਟਾਈਮਾਂ 'ਚ ਗਰੀਬ ਸਾਡੇ ਟਾਈਮ ਦੇ ਵਿੱਚ ਜਦੋਂ ਸਾਡੀ ਜਵਾਨੀ ਸੀ, ਸਾਨੂੰ ਮਿਲਦੇ ਹੁੰਦੇ ਸੀ ਬੈਂਕਾਂ ਦੇ ਵਿੱਚੋਂ, ਤੇ ਉਹਨਾਂ ਤੇ ਸਬਸਿਡੀ ਵੀ ਆਉਂਦੀ ਹੁੰਦੀ ਸੀ।
ਤੋ ਇਸ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਨੇ ਅੱਜ ਕੇ ਸੰਕੇਤਕ ਪ੍ਰੋਟੈਸਟ ਜਿਹੜਾ ਹੈ ਰੱਖ ਕੇ ਇੱਕ ਸ਼ੁਰੂਆਤ ਕੀਤੀ ਹੈ ਔਰ ਛੱਬੀ ਜਨਵਰੀ ਨੂੰ ਇੱਕ ਵੱਡਾ ਪ੍ਰੋਗਰਾਮ ਜਿਹੜਾ ਹੈਗਾ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਅਸੀਂ ਕਰਨ ਜਾ ਰਹੇ ਹਾਂ।
ਮੈਂ ਕਰਜ਼ਾ ਲਿਆ ਸੀ ਪੰਜਾਹ ਹਜ਼ਾਰ ਦਾ, ਪੰਜਾਹ ਹਜ਼ਾਰ ਦੇ ਵਿੱਚੋਂ ਪੰਦਰਾਂ ਹਜ਼ਾਰ ਰੁਪਇਆ ਮੈਨੂੰ ਉਹਦੀ ਸਬਸਿਡੀ ਆਈ। ਇਸ ਕਰਕੇ ਤੇ ਹੁਣ ਵੀਰੋ।
ਗਹਿਰੀ ਸਾਹਿਬ ਦੀ ਉਹਦੇ ਨਾਲ ਜੁੜ ਗਏ, ਨਾਲ ਜੁੜ ਗਏ, ਆਪਾਂ ਨੂੰ ਸਭ ਕੁਝ ਮਿਲੂਗਾ। ਇਸ ਕਰਕੇ ਸਾਥੀਓ, ਇੱਕ ਮੈਂ ਹੋਰ ਬੇਨਤੀ ਕਰਦਾ ਵੀ ਹੁਣ ਵੋਟਾਂ ਅੱਗੇ ਨੇੜੇ ਆ ਗਈਆਂ ਤੇ ਸਾਰੇ ਹੀ ਅਰਦਾਸ ਕਰੋ ਵਾਹਿਗੁਰੂ ਅੱਗੇ ਵੀ ਗਹਿਰੀ ਸਾਹਿਬ ਨੂੰ ਟਿਕਟ ਮਿਲ ਜੇ ਤੇ ਜਿੱਤ ਜੇ, ਆਪਾਂ ਨੂੰ ਬਹੁਤ ਸੌਖਾ ਹੋ ਜਾਊਗਾ। ਕੁਝ ਚਿਰ ਵਾਸਤੇ ਚੰਨੀ ਜੀ ਬਣੇ ਸੀ, ਉਹਨਾਂ ਨੇ ਗਰੀਬਾਂ ਵਾਸਤੇ ਬਹੁਤ ਕੁਝ ਕਰਿਆ, ਪਰ ਜਿਹੜੇ ਵੱਡੇ ਧੜੇ ਲੋਕ ਆ ਉਹ ਨਹੀਂ ਚਾਹੁੰਦੇ ਵੀ ਗਰੀਬ ਬਣ ਜੇ। ਜਿੰਨਾ ਚਿਰ ਇੱਥੇ ਗਰੀਬ ਮੁੱਖ ਮੰਤਰੀ ਨਹੀਂ ਬਣਦਾ, ਉਹਦਾ ਇਹ ਨਹੀਂ ਗਰੀਬ ਦੁਖੀ ਹੋਣਾ, ਬਹੁਤ ਗਰੀਬ ਹੋਣਾ ਚਾਹੀਦਾ, ਚਾਹੇ ਅਮੀਰ ਹੋਵੇ ਕੋਈ ਹੁੰਦਾ। ਜੇ ਉਹਦਾ ਗਰੀਬ ਹੈ ਤਾਂ ਉਹ ਸਾਰਾ ਬਾਤ ਸੋਚੂਗਾ, ਤੇ ਉਹਦਾ ਕੋਈ ਮਾੜਾ ਹੈ ਤਾਂ ਫਿਰ ਉਹ ਉਹ ਨਹੀਂ ਕਰਦਾ, ਉਹਦਾ ਉਹਦਾ ਅਲੱਗ ਸੋਚ ਹੁੰਦੀ ਉਹਦੀ। ਇਸ ਕਰਕੇ ਆਪਾਂ ਨੂੰ ਗਹਿਰੀ ਸਾਹਿਬ ਵਰਗਾ ਲੀਡਰ ਮਿਲਿਆ, ਇਹਨਾਂ ਦਾ ਆਪਣਾ ਸਾਰਾ ਪਰਿਵਾਰ ਹੀ ਮੈਂ ਤਾਂ ਹੈਰਾਨ ਹੈ, ਜੋ ਮਰਜ਼ੀ ਇਹਨਾਂ ਨੂੰ ਬੋਲ ਮਾਰ ਲਓ, ਕੋਈ ਵੀ ਦੁੱਖ ਹੈ ਇਹ ਫਟ ਪਹੁੰਚਦੀ ਹੈ, ਤੇ ਹੋਰ ਕੋਈ ਲੀਡਰ ਨਹੀਂ ਪਹੁੰਚਦਾ ਇਸ ਲੋਟ। ਹੋਰ ਤਾਂ ਜ਼ਮਾਨਾ ਬਹੁਤ, ਤੁਹਾਨੂੰ ਪਤਾ ਹੀ ਹੈ, ਮੈਨੂੰ ਕਹਿਣ ਦੀ ਲੋੜ ਹੀ ਨਹੀਂ। ਇਸ ਕਰਕੇ ਆਪਾਂ ਰਲ ਮਿਲ ਕੇ ਗਹਿਰੀ ਸਾਹਿਬ ਦਾ ਵੱਧ ਤੋਂ ਵੱਧ ਸਾਥ ਦੇਈਏ ਔਰ ਵੱਧ ਤੋਂ ਵੱਧ ਆਪਾਂ ਜਿਹੜੀ ਆਪਣੀ ਟੀਮ ਹੈ ਦਲਿਤ ਮਹਾਪੰਚਾਇਤ, ਇਹਨੂੰ ਆਪਾਂ ਵਧਾਉਣੀ ਹੈ, ਇਹਨੂੰ ਆਪਾਂ ਵਧਾਉਣੀ ਹੈ। ਆਪਾਂ ਟਾਰਗੇਟ ਰੱਖੋ ਸਾਰੇ ਜਣੇ ਮਿਲ ਕੇ ਤੇ ਵੱਧ ਤੋਂ ਵੱਧ ਆਪਾਂ ਨੂੰ ਇਹਨੂੰ ਟੀਮ ਨੂੰ ਵਧਾਈਏ, ਕਿਉਂਕਿ ਜਿੰਨੇ ਚਿਰ ਆਪਣੀ ਇਹ ਇਹ ਟੀਮ ਨਹੀਂ ਵਧਦੀ, ਆਪਣਾ ਬਲ ਟੀਮ ਨਾਲ ਹੀ ਵਧਣਾ। ਤੇ ਗਹਿਰੀ ਸਾਹਿਬ ਦੇ ਲੀਡਰ ਆਪਣੇ ਕੋਲੇ ਹੈ ਤੇ ਬੱਲੇ ਬੱਲੇ ਹੋ ਜੂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਪਰ ਗਹਿਰੀ ਸਾਹਿਬ ਨਾਲ ਮੋਢੇ ਨਾਲ ਮੋਢਾ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।